ਜਿਵੇਂ ਕਿ ਮੁਕੇਰੀਆਂ, Dasuya, ਗੜਸ਼ੰਕਰ, ਟਾਂਡਾ ਅਤੇ Hoshiarpur ਵਿਖੇ ਐਸਡੀਐਮ ਦਫ਼ਤਰਾਂ ਦੇ ਵਿੱਚ ਸਿਵਲ ਡਿਫੈਂਸ ਦੇ ਵਾਰਡਨਸ ਨਿਯੁਕਤ ਕੀਤੇ ਗਏ ਨੇ ਔਰ ਉਹਨਾਂ ਵੱਲੋਂ ਐਨਰੋਲਮੈਂਟ ਕੀਤੀ ਜਾਵੇਗੀ। ਭਾਵੇਂ ਉਹ ਐਨਸੀਸੀ ਦੇ ਕੈਡੈਟਸ ਹੈ, ਐਨਐਸਐਸ ਦੇ ਵੋਲੰਟੀਅਰਸ ਹੈ, ਸਰਪੰਚ ਸਾਹਿਬਾਨ ਹੈ, ਗਵਰਨਮੈਂਟ ਆਫੀਸਰਸ ਹੈ, ਕਰਮਚਾਰੀ ਗਣ ਹੈ ਜਾਂ ਐਕਸ ਸਰਵਿਸਮੈਨ ਹੈ, ਹਰ ਵਿਅਕਤੀ ਜਾਂ ਕੋਈ ਆਮ ਨਾਗਰਿਕ ਹੈ, ਹਰ ਵਿਅਕਤੀ ਆਪਣੇ ਆਪ ਨੂੰ ਬਤੌਰ ਸਿਵਲ ਡਿਫੈਂਸ ਵੋਲੰਟੀਅਰ ਐਨਰੋਲ ਕਰ ਸਕਦੇ ਹੈ। ਵਾਰਡਨਸ ਤੁਹਾਨੂੰ ਐਸਡੀਐਮ ਦਫ਼ਤਰਾਂ ਦੇ ਵਿੱਚ ਮਿਲ ਜਾਣਗੇ, ਜਿੱਥੇ ਕਿ ਤੁਹਾਨੂੰ ਫਾਰਮਸ ਵੀ ਦਿੱਤੇ ਜਾਣਗੇ। ਉਹਨਾਂ ਫਾਰਮਸ ਨੂੰ ਭਰ ਕੇ 2 ਦਿਨ ਦੀ ਟ੍ਰੇਨਿੰਗ ਲੈ ਕੇ ਤੁਸੀਂ ਸਿਵਲ ਡਿਫੈਂਸ ਵੋਲੰਟੀਅਰ ਬਣ ਕੇ ਸਾਡੇ ਲਈ ਇੱਕ ਸੈਕੰਡ ਲਾਈਨ ਆਫ ਡਿਫੈਂਸ the system ਖੜਾ ਕਰ ਸਕਦੇ ਹੋ, ਤਾਂ ਕਿ ਕਿਸੇ ਵੀ ਆਉਣ ਵਾਲੀ ਐਮਰਜੈਂਸੀ ਦੀ ਸਿਚੁਏਸ਼ਨ ਦੇ ਵਿੱਚ ਅਸੀਂ rescue operations, fire fighting operations ਦੇ ਵਿੱਚ ਪਾਰਟਿਸਿਪੇਟ ਕਰ ਸਕੀਏ। ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਸਿਵਲ ਡਿਫੈਂਸ ਦਾ ਇੱਕ central control room District Administration Complex Hoshiarpur ਵਿਖੇ ਆਲਰੇਡੀ ਜਿਹੜਾ ਹੈ ਸਥਾਪਿਤ ਕਰ ਦਿੱਤਾ ਗਿਆ ਹੈ। ਉਹਦਾ ਫੋਨ ਨੰਬਰ 01882 220412, 01882 220412। ਇਹ ਸਿਵਲ ਡਿਫੈਂਸ ਕੰਟਰੋਲ ਰੂਮ ਦਾ ਫੋਨ ਨੰਬਰ 24 ਘੰਟੇ ਚੱਲੇਗਾ। ਕੋਈ ਵੀ ਜਾਣਕਾਰੀ ਲਈ ਇਸ ਕੰਟਰੋਲ ਰੂਮ ਵਿਖੇ ਸੰਪਰਕ ਕੀਤਾ ਜਾ ਸਕਦਾ ਹੈ।